ਸਤਿ ਸ਼੍ਰੀ ਅਕਾਲ ਡਾਕਟਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਾਨੂੰ ਇੱਕ ਬੁਖਾਰ ਹੈ ਤੇ ਇੱਕ ਥਕਾਵਟ ਜਿਹੀ ਮਹਿਸੂਸ ਹੋ ਰਹੀ ਹੈ।
ਸਿਸਟਰ, ਬੁਖਾਰ ਚੈੱਕ ਕਰੋ ਨਾ। ਹਾਂਜੀ, ਤੁਹਾਨੂੰ ਬੁਖਾਰ ਹੈ ਜੀ। ਕਦੋਂ ਤੋਂ ਆ?
3-4 ਦਿਨ ਹੋ ਗਏ।
ਠੀਕ ਹੈ। ਕਿੱਦਾਂ, ਮਤਲਬ ਕੋਈ ਜਿੱਥੇ ਤੁਸੀਂ ਰਹਿ ਰਹੇ ਹੋ, ਉੱਥੇ ਤੁਹਾਡੇ ਕੋਈ ਆਲੇ ਦੁਆਲੇ ਮੱਛਰ ਮੁੱਛਰ ਤਾਂ ਨਹੀਂ?
ਜੀ, ਹੈ।
ਅੱਛਾ, ਲੜਿਆ ਮੱਛਰ ਤੁਹਾਡੇ?
ਹਾਂਜੀ।
ਇੱਦਾਂ ਨਾ ਆਪਾਂ ਤੁਹਾਨੂੰ ਮੈਡੀਸਨ ਵੀ ਦੇ ਦਿੰਦੇ ਆ, ਪਰ ਹੋ ਸਕਦਾ ਜਿੱਦਾਂ ਹੁਣ ਸੀਜ਼ਨ ਚੱਲ ਰਿਹਾ ਵਾ, ਇੱਕ ਡੇਂਗੂ ਮੱਛਰ ਹੁੰਦਾ ਵਾ, ਉਹਦੇ 'ਚ ਇਹ ਹੁੰਦਾ ਆਪਾਂ ਨੂੰ ਜੇ ਉਹ ਲੜ ਜਾਵੇ ਮੱਛਰ ਆਪਾਂ ਨੂੰ, ਤੇ ਉਹਦੇ ਨਾਲ ਬੁਖਾਰ ਤੇ ਥਕਾਵਟ ਤੇ ਆਪਣੇ ਪਲੇਟਲੈਟ ਸੈੱਲ ਘੱਟ ਸਕਦੇ ਆ।
ਜੀ। ਜੀ।
ਇਸ ਲਈ ਹਮੇਸ਼ਾ ਆਪਣੇ ਜਿਹੜਾ ਆਲੇ ਦੁਆਲੇ ਆ, ਬਰਸਾਤਾਂ ਤੋਂ ਬਾਅਦ ਪਾਣੀ ਨਾ ਖੜਾ ਹੋਵੇ ਗਮਲਿਆਂ 'ਚ, ਕਿਤੇ ਵੀ ਹੋਰ ਖਾਲੀ ਜਗ੍ਹਾ ਤੇ। ਖੜੇ ਪਾਣੀ ਦੇ ਵਿੱਚ ਇਹ ਡੇਂਗੂ ਮੱਛਰ ਦਾ ਲਾਰਵਾ ਪੈਦਾ ਹੁੰਦਾ ਵਾ ਤੇ ਜਿਹੜਾ ਫਿਰ ਆਪਣੇ ਮਤਲਬ ਜਦੋਂ ਵੀ ਕਦੇ ਆਪਾਂ ਨੂੰ ਕੱਟਦਾ ਵਾ ਤੇ ਉਹਦੇ ਨਾਲ ਫਿਰ ਆਪਾਂ ਨੂੰ ਬੁਖਾਰ ਵਗੈਰਾ ਦੀਆਂ ਸਮੱਸਿਆਵਾਂ ਆਉਂਦੀਆਂ।
ਜੀ।
ਤੁਸੀਂ ਆਪਣੇ ਆਲੇ ਦੁਆਲੇ ਸਾਰੀ ਇਹ ਸਫਾਈ ਰੱਖਣੀ ਆ ਤੇ ਮੈਂ ਤੁਹਾਨੂੰ ਮੈਡੀਸਨ ਲਿਖ ਦਿੰਦੀ ਆ ਤੇ ਟੈਸਟ ਲਿਖ ਦਿੰਦੀ ਆ। ਇਹ ਕਰਵਾ ਕੇ ਫਿਰ ਤੁਸੀਂ ਮੈਨੂੰ ਦੁਬਾਰਾ ਫਿਰ ਦੱਸਣਾ।
ਜੀ।
ਠੀਕ ਹੈ ਜੀ। ਸਵੇਰੇ ਸ਼ਾਮ ਤੁਸੀਂ ਮਤਲਬ ਮੈਡੀਸਨ ਖਾਣੀ ਹੈ ਦੋ ਟਾਈਮ।
ਜੀ।
ਤੇ ਪੂਰੇ ਬਾਹਾਂ ਦੇ ਕੱਪੜੇ ਪਾਉਣੇ ਆ ਤੇ ਪੂਰਾ ਤੁਸੀਂ ਆਪਣਾ ਪ੍ਰੋਪਰ ਟ੍ਰੀਟਮੈਂਟ ਕਰਨਾ, ਕਿਉਂਕਿ ਪ੍ਰੋਬਲਮ ਆ ਜਿਹੜੀ ਵੱਧ ਸਕਦੀ ਹੈ। ਮੈਡੀਸਨ ਦੇ ਦਿਓ ਸਿਸਟਰ। ਠੀਕ ਹੈ ਜੀ।
Thank you doctor.